ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਦੇ ਪਿੰਡ ਸੋਲੀ ਭੋਲੀ ਵਿਖੇ ਇੱਕ ਪੈਲੀ ਵਿੱਚ ਦੱਸ ਦਈਏ ਮੋਟਾਰ ਮਿਲਣ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਲੋਕਾਂ ਵੱਲੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪੁਲਿਸ ਵੱਲੋਂ ਇਸ ਸੰਬੰਧੀ ਆਰਮੀ ਨੂੰ ਵੀ ਸੂਚਿਤ ਕੀਤਾ ਗਿਆ ਹੈ ਤੇ ਆਰਮੀ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਜ਼ਿੰਦਾ ਮੋਟਾਰ ਨੂੰ ਡਿਫਿਊਜ਼ ਕੀਤਾ ਗਿਆ ਹੈ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਵੀਰ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਪੈਲੀ ਵਿੱਚ ਇਹ ਮੋਟਾਰ ਉਸ ਵੇਲੇ ਅ, ਦੇਖਿਆ ਗਿਆ ਹੈ ਜਦੋਂ ਉਸਦੇ ਬੇਟੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਤੇ ਉਸ ਤੋਂ ਬਾਅਦ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਇੱਕ ਵਾਰ ਗੱਲਬਾਤ ਕਰਾਂਗੇ ਤੇ ਵਧੇਰੀ ਜਾਣਕਾਰੀ ਲਵਾਂਗੇ। ਇਸ ਸਮੇਂ ਦੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ ਦੇ ਸੋਲੀ ਭੋਲੀ ਤੋਂ।
ਮੈਂ ਸਰ ਸ- ਸਰਪੰਚ ਸੁਰਜੀਤ ਸਿੰਘ ਸੋਲੀਪੋਲੀ। ਇੱਥੇ ਵੀ- ਅ, ਸਾਡੇ ਪਿੰਡ ਵਿੱਚ ਵੀ- ਅ, ਵੀਰ ਸਿੰਘ ਦੇ ਘਰ ਦੇ ਸਾਹਮਣੇ ਪਿਛਲੇ ਪਾਸੇ ਇੱਕ ਅ, ਬੰਬਨੁਮਾ ਚੀਜ਼ ਮਿਲੀ ਹੈ, ਸੈੱਲ ਮਿਲਿਆ ਤੇ ਜਿਹੜਾ ਕਿ ਪੁਲਿਸ ਨੂੰ ਸੂਚਿਤ ਕੀਆ ਕੀਤਾ ਗਿਆ ਸੁਬਾਹ ਤੇ ਪੁਲਿਸ ਮੌਕੇ ਤੇ ਆ ਕੇ ਕਾਰਵਾਈ ਕਰਦੀ ਪਈ ਹੈ ਔਰ ਇਸ ਨੂੰ ਡਿਸਫਿਊਜ਼ ਕਰਨ ਲਈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਕਹਿਣਾ ਜਿਸ ਤਰ੍ਹਾਂ ਬੰਬ ਮਿਲਿਆ ਹੈਗਾ ਜੀ?
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਬੰਬ ਜਿੰਦਾ ਹੀ ਸੀਗਾ ਜੀ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਦੇ ਪਿੰਡ ਸੋਲੀ ਭੋਲੀ ਵਿਖੇ ਇੱਕ ਪੈਲੀ ਵਿੱਚ ਦੱਸ ਦਈਏ ਮੋਟਾਰ ਮਿਲਣ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਲੋਕਾਂ ਵੱਲੋਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪੁਲਿਸ ਵੱਲੋਂ ਇਸ ਸੰਬੰਧੀ ਆਰਮੀ ਨੂੰ ਵੀ ਸੂਚਿਤ ਕੀਤਾ ਗਿਆ ਹੈ ਤੇ ਆਰਮੀ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਜ਼ਿੰਦਾ ਮੋਟਾਰ ਨੂੰ ਡਿਫਿਊਜ਼ ਕੀਤਾ ਗਿਆ ਹੈ। ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਵੀਰ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਪੈਲੀ ਵਿੱਚ ਇਹ ਮੋਟਾਰ ਉਸ ਵੇਲੇ ਅ, ਦੇਖਿਆ ਗਿਆ ਹੈ ਜਦੋਂ ਉਸਦੇ ਬੇਟੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਤੇ ਉਸ ਤੋਂ ਬਾਅਦ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਇੱਕ ਵਾਰ ਗੱਲਬਾਤ ਕਰਾਂਗੇ ਤੇ ਵਧੇਰੀ ਜਾਣਕਾਰੀ ਲਵਾਂਗੇ। ਇਸ ਸਮੇਂ ਦੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ ਦੇ ਸੋਲੀ ਭੋਲੀ ਤੋਂ।
ਮੈਂ ਸਰ ਸ- ਸਰਪੰਚ ਸੁਰਜੀਤ ਸਿੰਘ ਸੋਲੀਪੋਲੀ। ਇੱਥੇ ਵੀ- ਅ, ਸਾਡੇ ਪਿੰਡ ਵਿੱਚ ਵੀ- ਅ, ਵੀਰ ਸਿੰਘ ਦੇ ਘਰ ਦੇ ਸਾਹਮਣੇ ਪਿਛਲੇ ਪਾਸੇ ਇੱਕ ਅ, ਬੰਬਨੁਮਾ ਚੀਜ਼ ਮਿਲੀ ਹੈ, ਸੈੱਲ ਮਿਲਿਆ ਤੇ ਜਿਹੜਾ ਕਿ ਪੁਲਿਸ ਨੂੰ ਸੂਚਿਤ ਕੀਆ ਕੀਤਾ ਗਿਆ ਸੁਬਾਹ ਤੇ ਪੁਲਿਸ ਮੌਕੇ ਤੇ ਆ ਕੇ ਕਾਰਵਾਈ ਕਰਦੀ ਪਈ ਹੈ ਔਰ ਇਸ ਨੂੰ ਡਿਸਫਿਊਜ਼ ਕਰਨ ਲਈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੀ ਕਹਿਣਾ ਜਿਸ ਤਰ੍ਹਾਂ ਬੰਬ ਮਿਲਿਆ ਹੈਗਾ ਜੀ?
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਬੰਬ ਜਿੰਦਾ ਹੀ ਸੀਗਾ ਜੀ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।